ਕੂੜੇ ਕਰਕਟ ਦੇ ਢੇਰਾਂ ਦੇ ਨਾਲ ਹੋਈ ਪਈ ਹੈ ਗੰਦੀ ਹੁਸ਼ਿਆਰਪੁਰ ਦੀ ਰਹੀਮਪੁਰ mandi। ਲੋਕੀ ਅਧਿਕਾਰੀਆਂ ਨੂੰ ਸਮੱਸਿਆ ਦੱਸ-ਦੱਸ ਚੁੱਕੇ ਨੇ ਥੱਕ। ਉਹ ਕਹਿ ਰਹੇ ਨੇ ਕਿੰਨੀ ਵਾਰੀ ਦੱਸਤਾ ਹੈ, ਪਰ ਨਹੀਂ ਰਿਹਾ ਇੱਥੋਂ ਕੋਈ ਆ ਕੇ ਕੂੜਾ ਚੱਕ। ਸੋ ਤੁਸੀਂ ਦੇਖ ਰਹੇ ਹੋ hoshiarpurnews ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਇਸ ਵਕਤ ਅਸੀਂ ਹੁਸ਼ਿਆਰਪੁਰ ਦੀ ਰਹੀਮਪੁਰ mandi ਵਿਖੇ ਖੜੇ ਹਾਂ, ਜਿੱਥੇ ਕਿ ਕੂੜੇ ਦੇ ਢੇਰ ਜਿਹੜੇ ਕਿ ਥਾਂ-ਥਾਂ ਤੇ ਲੱਗੇ ਹੋਏ ਨੇ। ਤਾਂ ਇੱਕ ਵਾਰੀ ਤਸਵੀਰਾਂ ਵੀ ਜਿਹੜੀਆਂ ਕਿ ਤੁਹਾਡੇ ਨਾਲ ਉਹ ਵੀ ਅਸੀਂ ਸਾਂਝੀਆਂ ਕਰ ਰਹੇ ਹਾਂ, ਕਿਸ ਤਰ੍ਹਾਂ ਦੇ ਨਾਲ ਕੂੜੇ ਦੇ ਢੇਰ ਪੂਰੇ ਲੱਗੇ ਹੋਏ ਨੇ। ਤਾਂ ਜਿਹੜੇ ਲੋਕ ਨੇ ਇੱਥੋਂ ਨਿਕਲਦੇ ਨੇ, ਗੰਦੀ ਬਦਬੂ ਆਂਦੀ ਹੈ, ਜਾਂ ਜਿਨ੍ਹਾਂ ਦੀਆਂ ਰੇਹੜੀਆਂ ਨੇ ਜੋ ਕਿ ਆਪਣੀ ਰੋਜ਼ੀ ਰੋਟੀ ਕਮਾਉਂਦੇ ਨੇ, ਉਹ ਤਾਂ 24 ਘੰਟੇ ਬੋ ਦੇ ਵਿੱਚ ਹੀ ਘਿਰੇ ਰਹਿੰਦੇ ਨੇ। ਤਾਂ ਉਹਨਾਂ ਦੇ ਨਾਲ ਵੀ ਹੁਣ ਗੱਲਬਾਤ ਕਰਦੇ ਹਾਂ ਕੀ ਜਿਹੜੀ ਕਿ ਸਾਰੀ ਗੱਲਬਾਤ ਹੈ, ਕਦੋਂ ਦੀ ਸਮੱਸਿਆ ਹੈ ਇਹ। ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸਰ ਰਕੇਸ਼ ਕੁਮਾਰ ਜੀ।
ਕੀ ਗੱਲਬਾਤ ਹੋਈ ਹੈ? ਢੇਰ ਲੱਗੇ ਹੋਏ ਨੇ ਕੂੜੇ ਦੇ, ਤੁਸੀਂ ਕਿੰਨੀ ਵਾਰੀ ਕਹਿ ਚੁੱਕੇ ਹੋ ਇਸ ਦਾ ਹੱਲ ਕਰਵਾਉਣ ਦੇ ਲਈ?
ਕੂੜੇ ਦੇ ਢੇਰ ਜੀ ਜਦੋਂ ਚੇਅਰਮੈਨ ਸਾਹਿਬ ਨਵੇਂ ਨਵੇਂ ਆਏ ਸੀਗੇ, ਇੱਕ ਵਾਰੀ ਚੁਕਾਇਆ ਗਿਆ। ਉਹ ਕਹਿੰਦੇ ਜੀ ਮੁੜ ਕੇ ਗੰਦਗੀ ਨਹੀਂ ਲੱਗੂਗੀ, ਮਤਲਬ ਦੂਜੇ ਤੀਜੇ ਦਿਨ ਕੂੜਾ ਚੁਕਾਇਆ ਕਰਾਂਗੇ। ਤੁਹਾਡੇ ਸਾਹਮਣੇ ਤੁਸੀਂ ਦੇਖ ਲਓ, ਪਿਛਲੀ ਵਾਰ ਤੁਸੀਂ ਆਏ ਸੀਗੇ, ਹੁਣ ਵੀ ਦੇਖ ਲਓ ਵੀ ਮਹੀਨੇ ਡੇਢ ਮਹੀਨੇ ਤੋਂ ਉੱਪਰ ਹੋ ਗਿਆ, ਕੂੜਾ ਦੁਬਾਰਾ ਚੱਕਿਆ ਨਹੀਂ ਗਿਆ ਤੇ ਗੰਦਗੀ ਦੇ ਢੇਰ ਆ, ਗਾਹਕ ਆਣੇ ਬੰਦ ਹੋ ਗਏ। ਤੁਸੀਂ ਮਾਰਕੀਟ ਦੇਖ ਲਓ, ਸਾਰਾ ਸੁੰਨਾ ਪਿਆ mandi, ਏਡੀ ਵੱਡੀ mandi ਆ, ਲੱਖਾਂ ਰੁਪਏ ਦਾ ਸੌਦਾ ਲੱਗਾ ਹੋਇਆ ਇੱਥੇ, ਗਾਹਕ ਇੱਕ ਨਹੀਂ ਹੈਗਾ। ਗਾਹਕ ਕਹਿੰਦੇ ਆਉਂਦੇ ਨਹੀਂ, ਕਹਿੰਦੇ ਤੁਹਾਡੀ mandi ਸਫਾਈ ਹੈ ਨਹੀਂ ਜੀ, ਬਿਮਾਰੀ ਦਾ ਘਰ ਪਿਆ ਸੀ। ਆਹ ਦੇਖ ਲਓ ਪੈਰਾਂ ਦਾ ਹਾਲ ਦੇਖੋ, ਪੈਰ ਖਰਾਬ ਹੋਏ ਪਏ ਸਾਡੇ ਗੰਦੇ ਪਾਣੀ ਨਾਲ। ਨਾ ਕੋਈ costumer ਚੜ੍ਹਦਾ, mandi ਦੇਖ ਲਓ ਸਾਰੀ ਵਿਹਲੀ ਪਈ ਆ, ਲੱਖਾਂ ਰੁਪਏ ਟੈਕਸ ਜਾਂਦਾ mandi ਤੋਂ, ਉਸ ਤੋਂ ਬਾਅਦ ਵੀ ਕੋਈ ਸੁਣਵਾਈ ਨਹੀਂ ਸਾਡੀ। ਅਸੀਂ ਕਿ ਦਫ਼ਤਰ ਨੂੰ ਕਹਿੰਦੇ ਆ ਤਾਂ ਕਹਿੰਦੇ ਚੁਕਾਵਾਂਗੇ ਜੀ ਕੂੜਾ, ਚੁਕਾਵਾਂਗੇ ਜੀ, ਅੱਜ ਕੱਲ੍ਹ ਅੱਜ ਕੱਲ੍ਹ, ਬਸ ਭਰੋਸਾ ਹੀ ਦੇਈ ਜਾਂਦੇ ਆ, ਚੱਕਦੇ ਹੈ ਨਹੀਂਗੇ।
ਵੈਸੇ ਤਾਂ ਕਹਿ ਦਿੰਦੇ ਨੇ ਸ਼ਹਿਰ 'ਚ ਸਾਫ਼ ਸਫਾਈ ਰੱਖੋ, ਕਿਉਂਕਿ ਆਪਾਂ ਕਹਿ ਲਈਏ ਕਿ ਬਰਸਾਤੀ ਮੌਸਮ ਹੈ, ਡੇਂਗੂ ਮਲੇਰੀਆ ਦਾ ਵੀ ਖਤਰਾ ਰਹਿੰਦਾ ਹੈ। ਤਾਂ ਹੁਣ ਇੱਥੋਂ ਤਾਂ ਕੂੜਾ ਹੀ ਨਹੀਂ ਚੱਕਿਆ ਜਾ ਰਿਹਾ, ਜਦੋਂ ਮੀਂਹ ਬਾਰਿਸ਼ ਪੈ ਜਾਂਦੀ ਹੈ ਉਦੋਂ ਕਿੰਨੀ ਕੁ ਦਿੱਕਤ ਆਉਂਦੀ ਹੈ?
ਬਹੁਤ ਦਿੱਕਤ ਸਰ ਬਾਰਿਸ਼ ਦੇ ਵਿੱਚ ਤਾਂ। ਹੁਣ ਤੁਸੀਂ ਸਾਹਮਣੇ ਲਓ, ਬਾਰਿਸ਼ ਪੈ ਕੇ ਹਟੀ ਆ, ਹੁਣ ਸਮੈਲ ਦੇਖ ਲਓ ਤੁਹਾਡੇ ਸਾਹਮਣੇ ਕਿੰਨੀ ਚੜ੍ਹਦੀ ਆ, ਵੀ ਖੜਾ ਹੋਣਾ ਦੁਸ਼ਵਾਰ ਆ। ਅਸੀਂ 24 ਘੰਟੇ, ਮਤਲਬ 24 ਘੰਟੇ ਦੇ ਵਿੱਚ ਸਿਰਫ 6-7 ਘੰਟੇ ਨਹੀਂ ਹੁੰਦੇ ਆ, ਸਵੇਰੇ 6 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ ਇੱਥੇ ਰਹਿਣਾ ਆ ਤੇ ਜੀਣਾ ਦੁਸ਼ਵਾਰ ਹੋਇਆ ਪਿਆ। ਇੱਕ ਤਾਂ costumer ਆਉਂਦੇ ਨਹੀਂ, ਇੰਨਾ ਰੁਪਏ ਲੱਖਾਂ ਰੁਪਏ ਦਾ ਸੌਦਾ ਲਾ ਕੇ ਬੈਠਦੇ ਹਾਂ ਅਸੀਂ, costumer ਇੱਕ ਨਹੀਂ ਹੈਗਾ। ਅਸੀਂ ਤਾਂ ਮਤਲਬ ਕਿ ਬੇਕਾਰ ਹੋਏ ਪਏ ਨਾ ਗਾਹਕ ਵੱਲੋਂ ਵੀ। ਗਾਹਕ ਆਉਂਦੇ ਗਾਲਾਂ ਕੱਢਦੇ ਸਾਨੂੰ, ਕਹਿੰਦੇ ਤੁਸੀਂ ਸਫਾਈ ਨਹੀਂ ਕਰਾਉਂਦੇ। ਅਸੀਂ ਕਿਹਦੇ ਕੋਲ ਜਾਈਏ ਦੱਸੋ?
ਨਹੀਂ, ਇਹ ਢੇਰ ਜਿਹੜੇ ਕਿ ਨੇ ਕਿੰਨੀ ਕੁ ਦੇਰ ਦੇ ਫਿਲਹਾਲ ਲੱਗੇ ਹੋਏ ਨੇ, ਤਾਂ ਕਿੰਨੀ ਵਾਰੀ ਤੁਸੀਂ ਅਧਿਕਾਰੀਆਂ ਕੋਲ ਜਾ ਚੁੱਕੇ ਹੋ, ਉਹਨਾਂ ਨੂੰ ਆਪਣੀ ਸਮੱਸਿਆ ਦੱਸ ਚੁੱਕੇ ਹੋ?
ਇਹ ਜੀ ਮਹੀਨੇ ਤੋਂ ਉੱਪਰ ਹੋ ਗਿਆ ਸਰ ਢੇਰ ਲੱਗੇ ਨੂੰ, ਇੱਕ ਮਹੀਨੇ ਤੋਂ ਉੱਪਰ ਹੋ ਗਿਆ। ਡੰਪ ਦੋ ਕਿ ਤਿੰਨ ਹੀ ਡੰਪ ਆ, ਉਹ ਡੰਪ ਨੂੰ ਤਾਂ 2-2.5 ਮਹੀਨੇ ਹੀ ਹੋ ਗਏ ਆ। ਜਿਹੜਾ ਪਹਿਲਾਂ ਵੀ ਮੈਂ ਦਿਖਾਇਆ ਸੀਗਾ, ਉਹਨੂੰ 2-2.5 ਮਹੀਨੇ ਹੀ ਹੋ ਗਏ ਆ, ਇਹਨੂੰ ਵੀ ਮਹੀਨੇ ਤੋਂ ਉੱਪਰ ਹੋ ਗਿਆ ਆ। ਅਸੀਂ ਕਹਿੰਦੇ ਆ ਸਫਾਈ ਵਾਲੇ ਨੂੰ ਵੀ ਕਹਿੰਦੇ ਆ ਵੀ ਇਹਨੂੰ ਚੁਕਾਓ ਜੀ, ਉਹ ਅੱਜ ਕੱਲ੍ਹ ਅੱਜ ਕੱਲ੍ਹ ਭਰੋਸਾ ਦੇਈ ਜਾਂਦੇ ਵੀ ਅੱਜ ਚੁਕਾਵਾਂਗੇ, ਕੱਲ੍ਹ ਚੁਕਾਵਾਂਗੇ, ਬਸ ਇਹੀ ਗੱਲ।
ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਆਜਮ।
ਆਜਮ ਜੀ, ਬਹੁਤ ਸਮੱਸਿਆ ਆ ਰਹੀ ਪਈ ਹੈ, ਬਦਬੂ ਤੁਹਾਡੀਆਂ ਰੇਹੜੀਆਂ ਤੱਕ ਆ ਰਹੀ ਪਈ ਹੈ, ਕਿੰਨਾ ਕੁ ਕੰਮ ਪ੍ਰਭਾਵਿਤ ਹੋ ਰਿਹਾ ਹੈ?
काम तो है ही नहीं mandi में, देख लो पूरी सुन्नी पड़ी है mandi, कूड़ा देख लो सारा ਕਿੱਦਾਂ ਦਾ ਪੜਾ। ਡੇਲੀ ਕਹਿੰਦੇ ਉਹਨੂੰ ਸਫਾਈ ਵਾਲੇ ਨੂੰ, ਉਹ ਸਫਾਈ ਨਹੀਂ ਕਰਦੇ, ਕੀ ਕਰਾਂ ਬਤਾਓ।
ਨਹੀਂ, ਕਿੰਨੀ ਕੁ ਵਾਰੀ ਕਹਿ ਚੁੱਕੇ ਹੋ ਉਹਨਾਂ ਨੂੰ ਤੇ ਕਿੰਨੀ ਕੁ ਦੇਰ ਤੋਂ ਗੱਲ ਕਰੀਏ ਤਾਂ ਅਸੀਂ ਮਹੀਨਾ ਡੇਢ ਮਹੀਨਾ ਦੱਸ ਰਹੇ ਨੇ, ਕੰਮ ਤੁਹਾਡਾ ਕਿੰਨਾ ਕੁ ਪ੍ਰਭਾਵਿਤ ਹੋ ਰਿਹਾ ਹੈ?
महीने से ऊपर हो गया, चार पांच बार कह दिया, चार पांच बार बोल दिया, ਚੱਕਦੇ ਨਹੀਂ, ਕੀ ਕਰਾਂ ਬਤਾਓ।
हाँ, रोज रोज आते हैं पैसे लेने, कहते हूँ सफाई करा दो, सफाई नहीं करा रहे हैं।
ਕਾਫੀ ਸਮੇਂ ਤੋਂ ਸਮੱਸਿਆ ਆ ਰਹੀ ਹੈ, ਬਿਮਾਰੀਆਂ ਦਾ ਘਰ ਹੈ ਜੀ ਇਹ, ਤਾਂ ਕੀ ਕਹਿਣਾ ਚਾਹੋਗੇ?
हाँ, एक महीना हो गया, रोज़ कहते हैं कि सफाई करा दो भाई, यहाँ से सफाई नहीं कराते हैं।
ਨਹੀਂ, ਹੁਣ ਸਫਾਈ ਤਾਂ ਚਲੋ ਕਰਵਾ ਨਹੀਂ ਰਹੇ, ਜਿਵੇਂ ਕਿ ਤੁਸੀਂ ਦੱਸ ਵੀ ਰਹੇ ਹੋ, ਕਿਹੜੇ ਸ਼ਬਦਾਂ 'ਚ ਜਗਾਉਣਾ ਚਾਹੋਗੇ ਉਹਨਾਂ ਨੂੰ, ਕੀ ਕਹਿਣਾ ਚਾਹੋਗੇ?
ग्राहक यहाँ नहीं आते हैं mandi में, कहते हैं बदबू बहुत आ रहा है, कैसे तुम लाके खड़े हो रेहड़ी पे। ये बात है, सौदा का नुकसान हो रहा है, ग्राहक भी नहीं आते हैं।
ਸੋ ਇਹ mandi ਦੇ ਵਿੱਚ ਜਿਹੜੇ ਕਿ ਲੋਕ ਨੇ ਉਹ ਰੇਹੜੀ ਲਗਾਉਂਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਤੁਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਵੱਲੋਂ ਵੀ ਇੱਕ ਲਾਹਨਤਾਂ ਹੀ ਪਾਈਆਂ ਜਾ ਰਹੀਆਂ ਨੇ ਕਿ ਕਿੰਨੀ ਵਾਰ ਉਹ ਜਾ ਚੁੱਕੇ ਨੇ, ਪਰ ਇਸ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਹੋ ਰਿਹਾ। ਤਾਂ ਉੱਥੇ ਹੀ ਜੇਕਰ ਅਸੀਂ mandi ਬੋਰਡ ਦੇ ਚੇਅਰਮੈਨ ਜਸਪਾਲ ਸਿੰਘ ਚੇਚੀ ਹੋਣਾ ਦੀ ਗੱਲ ਕਰੀਏ ਤਾਂ ਜਸਪਾਲ ਸਿੰਘ ਚੇਚੀ ਵੀ ਨੇ ਲੋਕਾਂ ਦੇ ਵਿੱਚ ਵਿਚਰਦੇ ਨੇ, ਚੰਗੀ ਤਰ੍ਹਾਂ ਉਹਨਾਂ ਦੀਆਂ ਸਮੱਸਿਆਵਾਂ ਸੁਣਦੇ ਨੇ, ਪਰੰਤੂ ਅਸੀਂ ਵੀ ਉਹਨਾਂ ਨੂੰ ਇੱਕ ਅਪੀਲ ਜ਼ਰੂਰ ਕਰਨਾ ਚਾਹਾਂਗੇ ਕਿ ਇਸ ਸਮੱਸਿਆ ਵੱਲ ਧਿਆਨ ਮਾਰਿਆ ਜਾਵੇ, ਕਿਉਂਕਿ ਜਿਹੜੇ ਲੋਕ mandi ਦੇ ਵਿੱਚ ਰੇਹੜੀਆਂ ਲਗਾ ਰਹੇ ਨੇ ਉਹ ਬਹੁਤ ਪਰੇਸ਼ਾਨ ਨੇ ਤੇ ਉਹਨਾਂ ਦੀ ਦੁਕਾਨਦਾਰੀ ਤੇ ਜਿਹੜਾ ਇਸ ਦਾ ਕਾਫੀ ਪ੍ਰਭਾਵ ਪੈਂਦਾ ਦਿਖਾਈ ਦੇ ਰਿਹਾ ਹੈ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਅਨਿਕੇਤ ਸ਼ਰਮਾ, ਤੁਸੀਂ ਦੇਖ ਰਹੇ ਹੋ HoshiarPurNews।
Inspiring innovation, GNA University. Inspiring.